ਆਪਣਾ ਨਾਮ ਦੱਸ ਕੇ ਹਾਂਜੀ ਜੈਸ਼ੀਰਮ ਜੈਸ਼ੂਦਾ ਦਾ ਬਰਸ਼ਮ ਜੀ ਮੇਰਾ ਨਾਮ ਹੈ ਅੰਕਿਸ਼ ਸ਼ਰਮਾ ਟਿੰਕੂ ਪ੍ਰਦੇਸ਼ ਸੈਸਯੋਜਕ ਮੈਂ ਪੰਜ ਬੈਂਜੀ ਹਸਲਦਾ ਹੈਗਾ ਚਾਰ ਪੰਜ ਦਿਨ ਹੋ ਗਏ ਐ ਇਸ ਜਗ੍ਹਾ ਦੇ ਉੱਤੇ ਮੈਂ ਆਨਾ ਪਿਆ ਮਕਬੂਲਪੁਰਾ 10 ਨੰਬਰ ਗਲੀ ਐ ਤੁਸੀਂ ਸਾਰੇ ਜਣੇ ਦੇਖ ਸਕਦੇ ਹੋ ਤੁਸੀਂ ਭਾਜੀ ਆਈ ਵੀ ਦੇ ਇੱਥੇ ਆ ਕੇ ਤੁਸੀਂ ਦੇਖਿਆ ਕਿ ਪਾਣੀ ਦੀ ਕਿੰਨੀ ਕਿੱਲਤ ਹੈਗੀ ਐ ਬਾਰ ਬਾਰ ਲੋਕਾਂ ਨੂੰ ਇੱਥੇ ਆਪਣੇ ਇੱਕ ਮੌਲਿਕ ਅਧਿਕਾਰ ਨੇ ਕਿ ਸਿਰਫ ਪਾਣੀ ਬਿਜਲੀ ਦੋ ਚੀਜ਼ਾਂ ਜਿਹੜੀਆਂ ਨੇ ਉਹ ਚਾਹੀਦੀਆਂ ਹੁੰਦੀਆਂ ਪਾਣੀ ਵਾਸਤੇ ਇਹਨਾਂ ਨੂੰ ਇੰਨੀ ਗਰਮੀ ਜਦੋਂ 43 44 ਡਿਗਰੀ ਟੈਂਪਰੇਚਰ ਹੈਗਾ ਪੰਜਾਬ ਦੇ ਪੂਰੇ ਸਕੂਲ ਬੰਦ ਹੋ ਚੁੱਕੇ ਆ ਤੇ ਇਥੋਂ 400 500 ਮੀਟਰ ਦੂਰ ਗੁਰਦੁਆਰੇ ਵਿੱਚੋਂ ਜਾ ਕੇ ਪਾਣੀ ਮੰਗਣਾ ਪੈਂਦਾ ਉਥੋਂ ਜਾ ਕੇ ਪਾਣੀ ਭਰ ਕੇ ਲਿਆਉਂਦੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਪਏ ਆ ਇਹਨਾਂ ਦੇ ਇੱਥੇ ਵਾਸਤੇ ਪਾਣੀ ਕੋਈ ਇੰਤਜ਼ਾਮ ਨਹੀਂ ਹੈਗਾ ਜੇ ਸਰਕਾਰ ਨੂੰ ਕਿਹਾ ਮੈਂ ਤਿੰਨ ਦਿਨ ਹੋ ਗਏ ਜੇਈ ਭੁੱਲਰ ਦੇ ਨਾਲ ਗੱਲ ਕਰ ਰਿਹਾ ਐਸੀ ਸੰਦੀਪ ਉਹਨਾਂ ਨਾਲ ਗੱਲ ਕਰ ਰਿਹਾ ਡੀਸੀ ਸਾਹਿਬ ਨਾਲ ਗੱਲ ਕੀਤੀ ਹੈ ਉਸ ਤੋਂ ਬਾਅਦ ਗਣੇਸ਼ ਜੀ ਜਿਹੜੇ ਸੈਂਟਰੀ ਦੇ ਇੰਚਾਰਜ ਹੈਗੇ ਇੱਧਰ ਦੇ ਹਲਕੇ ਦੇ ਜ਼ੋਨ 7 ਦੇ ਉਹਨਾਂ ਨੇ ਗੱਲ ਕੀਤੀ ਹੈ ਕਿਸੇ ਨੇ ਕੋਈ ਹੱਲ ਨਹੀਂ ਕੀਤਾ ਸਗੋਈ ਸੀਰੀਜ਼ ਨੂੰ ਭਾਜੀ ਇੱਕੋ ਗੱਲ ਕਹਿੰਦੇ ਜੈ ਜੀ ਸਾਹਿਬ ਕਹਿੰਦੇ ਆ ਮੈਂ ਟੈਂਕਰ ਦੇ ਦੂੰਗਾ ਮੈਂ ਇਹ ਕਰ ਦੂੰਗਾ ਉਹ ਕਰ ਦੂੰਗਾ ਇਹ ਟੈਂਕਰ ਖੜਿਆ ਟੈਂਕਰ ਖੜੇ ਨੂੰ 4 ਦਿਨ ਹੋ ਗਏ 4 ਦਿਨ ਪਹਿਲੇ ਭਰ ਕੇ ਆਇਆ ਸੀ ਪਾਣੀ ਹੁਣ 4 ਦਿਨਾਂ ਬਾਅਦ ਤੱਕ ਪਾਣੀ ਆਇਆ ਹੀ ਨਹੀਂ ਰਾਤ ਬਲੇ ਕੁਝ ਨਹੀਂ ਪੁੱਛਿਆ ਜੀ ਫੋਨ ਕਰਦੇ ਰਹੇ ਆ ਗੱਲ ਕਰਦੇ ਰਹੇ ਆ ਫੋਨ ਦਾ ਜਵਾਬ ਨਹੀਂ ਦਿੰਦੇ ਜੇ ਤੁਸੀਂ ਕਹਿੰਦੇ ਹੋ ਤੁਹਾਡੇ ਸਾਹਮਣੇ ਮੈਂ ਲਾਈਵ ਕਾਲ ਕਰ ਸਕਦਾ ਹਾਂ ਭੁੱਲਰ ਜੀ ਨੂੰ ਔਰ ਜੇ ਤੁਸੀਂ ਚਾਓ ਤੇ ਆ ਦੇਖੋ ਆ ਡੀਸੀ ਸਾਹਿਬ ਨੂੰ ਅੰਮ੍ਰਿਤਸਰ ਹੈਲਪਲਾਈਨ ਦੇ ਉੱਤੇ ਮੈਂ ਮੈਸੇਜ ਵੀ ਡਾਲਿਆ ਚਾਰ ਦਿਨ ਹੋ ਗਏ ਆ ਕੋਈ ਰਿਪਲਾਈ ਨਹੀਂ ਆ ਸਰਕਾਰ ਸੁੱਤੀ ਪਈ ਆ ਕਿਸੇ ਦਾ ਕੋਈ ਹੱਲ ਨਹੀਂ ਕਰਦੇ ਪਾਣੀ ਯਾਦ ਕਿੱਲੋ ਨਹੀਂ ਆ ਰਿਹਾ ਕੀ ਮਤਲਬ ਬਾਜੀ ਦੇਖੋ ਇੱਕ ਸਮੱਸਿਆ ਇਹ ਆਈ ਸੀ ਕਿ ਜਿਹੜੀ 10 ਨੰਬਰ ਗਲੀ ਆ ਨਾ ਇਹਦੇ ਉਧਰੋਂ ਦੀ ਜਦੋਂ ਇਹਨਾਂ ਨੇ ਨਵਾਂ ਠੇਕਾ ਗੱਡੇ ਆ ਤੇ ਜਦੋਂ ਨਵੀਆਂ ਪਾਈਪਾਂ ਪਈਆਂ ਪਾਈਪਾਂ ਦੀ ਹਾਈਟ ਕਰਦੀ ਗਈ ਉੱਤੀ ਜਦੋਂ ਉੱਚੀ ਕਰਤੀ ਤੇ ਉਸ ਤੋਂ ਬਾਅਦ ਪਾਣੀ ਦਾ ਪ੍ਰੈਸ਼ਰ ਨਹੀਂ ਬਣਿਆ ਫਰ ਮੋਟਰਾਂ ਖਰਾਬ ਹੋਈਆਂ ਜਿਹੜੇ ਇਹਨਾਂ ਦੇ ਟਿਊਬ ਪੰਲਾਂ ਦੀਆਂ ਮੋਟਰਾਂ ਨੇ ਉਹ ਮੋਟਰਾਂ ਖਰਾਬ ਰਹੀਆਂ ਮੋਟਰਾਂ ਦਾ ਇਹਨਾਂ ਨੇ ਕੋਈ ਹੱਲ ਨਹੀਂ ਕੀਤਾ ਫੋਨ ਕਰ ਕਰਕੇ ਗੱਲਾਂ ਕਰ ਕਰਕੇ ਮੋਟਰਾਂ ਠੀਕ ਕਰਾਈਆਂ ਇਸ ਤੋਂ ਬੱਲੇ 15 ਦਿਨ ਪਹਿਲੇ ਤੱਕ 8 9 ਤੇ 11 ਨੰਬਰ ਗਲੀ ਚ ਵੀ ਬਾਨੀ ਨਹੀਂ ਹੁੰਦਾ ਲੜ ਲੜ ਕੇ ਆਪਣੇ ਅਧਿਕਾਰ ਲੈਣੇ ਪੈਂਦੇ ਆ ਜੀ ਇਹਨਾਂ ਲੋਕਾਂ ਕੋਲ ਕਰਦੇ ਕੀ ਬਈ ਮੈਂ ਤੇ ਸਮਝ ਨਹੀਂ ਆਉਂਦੀ ਹੁਣ ਇਲੈਕਸ਼ਨ ਹੈ ਜੀ ਕਿਸੇ ਲੀਡਰ ਨਾਲ ਨਹੀਂ ਗੱਲਬਾਤ ਹੋਈ ਵੀ ਕੀ ਗੱਲ ਭਾਜੀ ਗਲੀ ਵਾਲਿਆਂ ਦੇ ਕੋਲ ਗਲੀ ਵਾਲਿਆਂ ਦੇ ਕੋਲ ਮੰਨਣੀ ਹੈ ਈਸ ਢਿਲਕੇ ਦੇ ਜੀਵਨ ਜੋਤ ਕੌਰ ਜੀ ਆਏ ਸੀ ਜਿਹੜੇ ਐਮ ਐਲ اے ਨੇ ਜਿਹੜੇ ਚਲੋ ਧੋਖੇ ਦੇ ਨਾਲ ਬਣ ਗਏ ਲੇਕਿਨ ਬੰਦੇ ਨਹੀਂ ਸੀ ਚਾਹੀਦੇ ਉਹ ਆਏ ਮੇਰੇ ਸਾਹਮਣੇ ਤਕੜੀ ਵਾਲੇ ਵੀ ਆਏ ਫਿਰ ਉਸ ਤੋਂ ਬਾਅਦ ਕਾਂਗਰਸ ਵਾਲੇ ਵੀ ਆਏ ਤੇ ਮੈਨੂੰ ਪਹੁੰਚੇ ਤੇ ਇੱਥੇ ਆਏ ਆ ਤੇ ਸੰਸਮਸਿਆ ਪਤਾ ਲੱਗੀ ਆ ਤੇ ਅਸੀਂ ਗੱਲ ਕਰਦੇ ਪਏ ਆ ਇਹਨਾਂ ਨੇ ਹੱਲੇ ਤੱਕ ਕਿਸੇ ਨੇ ਵੀ ਕੋਈ ਰਿਸਪੌਂਡ ਹੀ ਨਹੀਂ ਕੀਤਾ ਭਾਜੀ ਇਹ ਕ ਐਮ ਐਲ اے ਦਾ ਇੱਕ ਲੋਕਾਂ ਦੀ ਇੱਥੇ ਰਹਿੰਦਿਆਂ ਦੀ ਇਹ ਕਿਆ ਇਨਸਾਨ ਨਹੀਂ ਹੈਗੇ ਮੈਨੂੰ ਇੱਕ ਗੱਲ ਦੱਸੋ ਇੱਕ ਅਹੀਂ ਪਸ਼ੂ ਹੁੰਦਾ ਘਰ ਦੇ ਵਿੱਚ ਮੱਝ ਵੀ ਰੱਖ ਲਈ ਬੱਕਰੀ ਵੀ ਰੱਖ ਲਈ ਕੁੱਤਾ ਵੀ ਰੱਖ ਲਈ ਨਾ ਤੇ ਉਹਨੂੰ ਵੀ ਪਾਣੀ ਦਈਦਾ ਇਹ ਤੇ ਇਨਸਾਨ ਨੇ ਚੰਗੇ ਭਲੇ ਇਨਸਾਨ ਨੇ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਪਾਣੀ ਨਹੀਂ ਦਿੰਦੇ ਵੇ ਇੱਥੇ ਬੁਰਾ ਹਾਲਾਤ ਕਿੱਤੇ ਵੇ ਪਰ ਉਲਟ ਸਰਕਾਰ ਤਾਂ ਕਹਿੰਦੀ ਆਪਾਂ ਕੰਮ ਹੀ ਇੰਨੇ ਕਾਜ ਦੇ ਕਰਦੇ ਕੋਈ ਲੋਕਾਂ ਦੀ ਕਹਾਣੀ ਇੰਨੇ ਜਿਆਦੇ ਕੰਮ ਕਰਦੇ ਭਾਜੀ ਤਾਂ ਹੀ ਲੋਕ ਆਪਣੀ ਕਿਸਮਤ ਅੰਦਰ ਰੋਂ ਬਿਟਣ ਰਹੇ ਇਹਨਾਂ ਨੂੰ ਜਿਤਾ ਕੇ ਤੇ ਹੀ ਹਾਲਾਤ ਤੇ ਵੇਖੋ ਨਾ ਇੱਥੇ ਕੀ ਹੈਗੇ ਆ ਇਸੇ ਆ ਬਿਲਕੁਲ ਬਾਹਰ ਗਲੀ ਦੇ ਨਿਕਲ ਜਾਓ ਨਵੀਂ ਕੰਧ ਖੜੀ ਹੋਈ ਆ 16 ਫੁੱਟ ਉੱਚੀ 16 ਫੁੱਟ ਕੰਧ ਦੇ ਉਧਰਲੇ ਬੰਨੇ ਅਮੀਰਾਂ ਦਾ ਮੁਹੱਲਾ ਵਸਾਇਆ ਗਿਆ ਜਿਹੜਾ ਮੀਰਾ ਦੇ ਮਹੱਲੇ ਦੇ ਵਿੱਚ ਜਿਹੜਾ ਟਿਊਬਵੈਲ ਇੱਧਰ ਦੇ ਵਾਸਤੇ ਪਾਣੀ ਆਂਦਾ ਸੀ ਉਹਦਾ ਕਨੈਕਸ਼ਨ ਬਾਹਰੋਂ ਕੱਟ ਦਿੱਤਾ ਗਿਆ ਇਹਨੂੰ ਪਾਣੀ ਬੱਲੇ ਦੇ ਲੱਗੋ ਆਂਦਾ ਇੱਧਰ ਲੱਗੇ ਆ ਟਿਊਬਵੈਲ ਬੱਲੇ ਮੰਡੀ ਦੇ ਲੱਗੋ ਆਂਦਾ ਜਿੱਥੋਂ ਪਾਣੀ ਹੁਣ ਤੁਸੀਂ ਦੱਸੋ ਰੇਂਜ ਘਟਾ ਕਿੰਨੀ ਦੂਰੋਂ ਪਾਣੀ ਆ ਰਿਹਾ ਜਦ ਕਿ ਇੱਥੋਂ ਲੱਗੋ ਪਾਣੀ ਦਾ ਇੰਤਜ਼ਾਮ ਹੋ ਸਕਦਾ ਇਹਨਾਂ ਨੂੰ ਪਾਣੀ ਨਾ ਦਿੱਤਾ ਜਾ ਰਿਹਾ ਜੀ ਨੈਕਸਟ ਸਟੈਪ ਕੀ ਹੈ ਜੀ ਹੁਣ ਮੌਕੇ ਤੇ ਲੈ ਕੇ ਬਾਜੀ ਦੇਖੋ ਸਿੱਧੀ ਗੱਲ ਹੈ ਜੀ ਜੇ ਤੇ ਕੱਲ ਤੱਕ ਸਰਕਾਰ ਉੱਠਦੀ ਹੈ ਵੈਲੰਗੁਡ ਨਹੀਂ ਉੱਠਦੀ ਤੇ ਫਿਰ ਉਸ ਤੋਂ ਬਾਅਦ ਕਾਰਪੋਰੇਸ਼ਨ ਦੇ ਵਿੱਚ ਜਾ ਕੇ ਧਰਨਾ ਲਾਵਾਂਗੇ ਜੀ ਕਾਰਪੋਰੇਸ਼ਨ ਕਮਿਸ਼ਨਰ ਨੂੰ ਬਾਹਰ ਹੀ ਨਿਕਲਣ ਦਵਾਵਾਂਗੇ ਜੋ ਤੱਕ ਸਾਡੀ ਇਸ ਮਸਲੇ ਦਾ ਹੱਲ ਨਹੀਂ ਕਰੇ ਲੋਕਾਂ ਨੇ ਨਵੀਂ ਸਰਕਾਰ ਚੁਣੀ ਹੈ ਨਵਾਂ ਬਦਲਾਅ ਹੋ ਗਿਆ ਤੁਹਾਨੂੰ ਕੀ ਲੱਗਦਾ ਹੈ ਭਾਜੀ ਸਿਮਰ ਭਾਜੀ ਇਹ ਤਾਂ ਮਜ਼ਾਕ ਵਾਲੀ ਗੱਲ ਹੈ ਜਿਹੜੀ ਨਵੀਂ ਸਰਕਾਰ ਚੁਣੀ ਹੈ ਲੋਕਾਂ ਦੇ ਘਰਾਂ 'ਚ ਬਿਜਲੀ ਨਹੀਂ ਆਉਂਦੀ ਸੈਨੀਟਰੀ ਦੀ ਸਮੱਸਿਆ ਹੈ ਸੀਵਰੇਜ ਦੀ ਸਮੱਸਿਆ ਹੈ ਔਰ ਮੈਂ ਹੁਣ ਕੀ ਗਵਾ ਦੀ ਰੋਣ ਵਾਲੇ ਹਾਲਾਤ ਨੇ ਲੋਕੀ ਰਾਤੀ ਵੀ ਉੱਠ ਕੇ ਮੇਰੇ ਸਾਹਮਣੇ ਪਤਾ ਨਹੀਂ ਇਹ ਕਿੰਨੇ ਕੁ ਅਜੀਬ ਲੋਕ ਨੇ ਕਿ ਇਹਨਾਂ ਨੂੰ ਰਾਤ ਇਸ ਚੀਜ਼ ਦੀ ਸ਼ਰਮ ਨਹੀਂ ਆਂਦੀ ਕਿ ਇਹਨੇ ਲੋਕਬਾਨੀ ਕਰਕੇ ਇੱਥੇ ਪਰੇਸ਼ਾਨ ਅਗੇ ਲੇਕਿਨ ਕੋਈ ਆਕੇ ਦੇਖਣਾ ਹੀ ਨਹੀਂ ਚਾਹੁੰਦਾ ਕਿ ਪਾਣੀ ਮੈਨੂੰ ਸਿਰਸੇ ਸੀ ਐਮ ਨਹੀਂ ਉੱਨਾਰਾ ਤਬੀ 13 ਜ਼ੀਰੋ ਨੇ ਜਿਤਾਗੇ ਤੁਹਾਨੂੰ ਲੱਗਦਾ ਬਾਜੀ ਜੇ ਇਹ ਤੇ 13 ਜ਼ੀਰੋ ਨਾਲ ਪੰਜਾਬੀ ਹੱਲੇ ਵੀ ਉਹਨਾਂ ਜਿਤਾਉਂਦੇ ਆ ਨਾ ਤੇ ਫਿਰ ਜਿਹੜੇ ਲਾਅਨ ਆਰਡਰ ਦੇ ਹਾਲਾਤ ਖਰਾਬ ਹੋਏ ਆ ਜਿਹੜਾ ਸਾਰੇ ਪੰਜਾਬ ਦੇ ਕਰਜ਼ਿਆਂ ਦੇ ਹਾਲਾਤ ਖਰਾਬ ਹੋਏ ਆ ਉਸ ਤੋਂ ਬਾਅਦ ਤੇ ਫਿਰ ਘਰੋਂ ਨਿਕਲਣ ਦੇ ਵੀ ਹਾਲਾਤ ਖ ਗਲੀ ਮੇਰਾ ਨਾਮ ਅਮਰਜੀਤ ਕੌਰ ਹੈ 10 ਨੰਬਰ ਗਲੀ ਦੇ ਵਿੱਚ ਰਹਿਣ ਵਾਲੀ ਆ ਸਾਡੇ ਏਰੀਏ ਦੇ ਵਿੱਚ ਡੇਢ ਸਾਲ ਤੋਂ ਪ੍ਰੋਬਲਮ ਆ ਰਹੀ ਏ ਪਾਣੀ ਦੀ ਡੇਢ ਸਾਲ ਤੋਂ ਵੀ ਕੀ ਜਦੋਂ ਦੀ ਸ਼ਾਦੀ ਆਈ ਅਸੀਂ ਤੇ ਇਹ ਕੁਝ ਦੇਖਦੇ ਆਏ ਇੱਥੇ ਬਾਟੀਆਂ ਲੈ ਕੇ ਬਾਟੀਆਂ ਲੱਗੇ ਕੋਈ ਇੱਧਰ ਚਲ ਗਿਆ ਕੋਈ ਇੱਧਰ ਚਲ ਗਿਆ ਜਿਹਦੇ ਘਰ ਉਹ ਹੈਗਾ ਪਾਣੀ ਸਮਰਸੀਪਲ ਲੱਗਾ ਆ ਵਿਚਾਰੇ ਉਹਨਾਂ ਦੇ ਘਰੋਂ ਬਾਟੀਆਂ ਲੈ ਲ ਕੇ ਖੁਦ ਕੀ ਕਿਸੇ ਦੀ ਗੱਲ ਕੀ ਕਹਦੇ ਅਸੀਂ ਖੁਦ ਸਾਹਮਣੇ ਟੋਟੇ ਚ ਲੱ ਕੇ ਆਉਨੇ ਜਿਹਦੇ ਵੱਲ ਵੀ ਆ ਜਾਂਦਾ ਵਾ ਤੋ ਪਾਣੀ ਛੋਟੇ ਛੋਟੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਵਾ ਉਹਨਾਂ ਨੂੰ ਸਵੇਰ ਨੂੰ ਹੋਇਆ ਕਿ ਤੇ ਫੇਰ ਹੀ ਭੇਜਾਂਗੇ ਅਸੀਂ ਬ੍ਰਸ਼ ਕਰਨ ਜੋਗਾ ਪਾਣੀ ਨਹੀਂ ਹੁੰਦਾ ਕਿਸੇ ਦੇ ਘਰ ਤੁਸੀਂ ਕਿਸੇ ਦੇ ਘਰੋਂ ਨਹੀਂ ਮਿਲੇ ਪੀ ਪਾਣੀ ਨਹੀਂ ਹੁੰਦਾ ਸਾਡੇ ਅਸੀਂ ਬੜੇ ਜਾਣਿਆਂ ਨੂੰ ਮਿਲੇ ਵਾ ਪਾਣੀ ਦਾ ਸਮੱਸਿਆ ਕੋਈ ਹੱਲ ਨਹੀਂ ਕਰਦਾ ਅੱਠ-ਨੌ ਮਹੀਨੇ ਪਹਿਲਾਂ ਵੀ ਮੀਟਿੰਗ ਹੋਈ ਆ ਨੇ ਪਹਿਲਾਂ ਮੀਟਿੰਗ ਹੋਈ ਸਾਡੀ ਗੱਲ ਇਹੋ ਹੀ ਸੀ ਕਿ ਸਾਡਾ ਪਾਣੀ ਦਾ ਮਸਲਾ ਡੀ ਕਮੇਟੀ ਇੱਥੇ ਜੀਵਨ ਜੋਤ ਦੇ ਆਏ ਸੀ ਜੀਵਨ ਜੋਤ ਆਏ ਸੀ ਹਾਂਜੀ 8-9 ਮਹੀਨੇ ਪਹਿਲਾਂ ਉਹਨਾਂ ਕਹਿੰਦੇ ਝੂਠ ਨਾ ਉਹਨਾਂ ਕਹਿੰਦੇ ਜਾਂਦਾ ਲੱਗਦੀ ਵੀ ਰਿਪੋਰਟ ਕਾਰਡ ਵਿਖਾ ਦਿੰਦੇ ਆਂ ਪੀ ਏਰੀਆ ਦੇ ਵਿੱਚ ਆ ਕੰਮ ਹੋਇਆ ਉਹ ਕੰਮ ਹੋਇਆ ਬਟ ਕੋਈ ਕੰਮ ਨਹੀਂ ਹੋਇਆ ਇੱਥੇ ਕੋਈ ਕੰਮ ਨਹੀਂ ਹੋਇਆ ਅਸੀਂ ਇੱਥੇ ਜੋ ਵੀ ਪਾਣੀ ਦੀ ਸਮੱਸਿਆ ਕਰਨੀ ਕਰਦੀ ਹੋਈ ਆ ਬਟ ਉਹ ਹੱਲ ਨਹੀਂ ਹੋ ਸਕਦੀ ਇਹਨਾਂ ਕੋਲ ਮੈਨੂੰ ਲੱਗਦਾ ਮੂ ਜਿੱਥੇ ਵੀ ਜਾਂਦੇ ਆਪਣਾ ਰਿਪੋਰਟ ਕਰਨਾ ਰਿਪੋਰਟ ਕਾਰਡ ਵਿਖਾਉਂਦੇ ਵਿਖਾਉਂਦੇ ਆਂ ਵੀ ਆ ਏਰੀਆ ਦੇ ਵਿੱਚ ਆ ਕੰਮ ਹੋਇਆ ਆ ਏਰੀਆ ਭੋਂ ਜੀਵਨ ਜੋਤ ਜੀ ਦੀ ਗੱਲ ਕਰਦੇ ਉਹ ਨਹੀਂ ਉਹ ਜਿਹੜਾ ਵੀ ਕੋਈ ਐਮਐਲਏ ਹੋਊਗਾ ਕੋਈ ਵੀ ਵੀਆਈਪੀ ਹੋਊਗਾ ਉਹਨਾਂ ਨੇ ਇਹੋ ਹੀ ਕਹਿਣਾ ਜੋ ਸਰਕਾਰ ਨੂੰ ਗੱਲਾਂ ਤੱਕੜਾ ਉਹ ਬਣਾਉਂਦੇ ਗੱਲਾਂ ਤੱਕੜਾ ਜਨਤਾ ਬਣਾਉਂਦੀ ਤੁਹਾਨੂੰ ਵੋਟ ਪਾਵਾਂਗੇ ਤੁਸੀਂ ਉਹਨਾਂ ਨੂੰ ਵੋਟਾਂ ਪਾਓਗੇ ਕੰਮ ਕਰਨ ਵੋਟ ਪਾਵਾਂਗੇ ਜੇ ਨਾ ਕਰਨਗੇ ਤੇ ਫਿਰ ਪਾੜਦੇ ਇਹ ਧੋਖੇबाज ਆ ਲੋਕ ਹਾਂਜੀ ਨਾਮ ਦੱਸੋ ਆਜੀ ਹਾਂਜੀ ਮਨਜੀਤਕੌਰ ਮੇਰਾ ਨਾਮ ਹਾਂਜੀ ਕਿਹੜਾ ਲੋਕ ਕਿੰਨਾ ਚਿਰ ਤੋਂ ਇਹ ਮਕਬੂਲਪੁਰ ਇਹ ਬੜੇ ਚਿਰਾਂ ਦੀ ਹੁੰਦੀ ਹੈ ਤਿੰਨ ਚਾਰ ਸਾਲ ਹੋ ਗਏ ਇੱਥੇ ਇਹੋ ਹਾਲ ਹੈ ਕਿਤੋਂ ਗਰਮੀਆਂ ਹੁੰਦੀਆਂ ਨੇ ਨਾ ਬਸ ਇਹੀ ਹਾਲ ਹੁੰਦਾ ਪਾਣੀ ਦਾ ਗਰਮੀਆਂ ਇਹੋ ਕੰਮ ਹੁੰਦਾ ਕਿਤੋਂ ਲੀਡਰ ਆਂਦਾ ਤੁਸੀਂ ਗੱਲ ਨਹੀਂ ਕਰਦੇ ਗੱਲ ਕਰਦੇ ਆ ਲੀਡਰ ਬਸ ਤਨਕਾ ਕੇ ਗਾਂ ਜਾਂਦੇ ਆ ਇਹਦਾ ਸੁਣਦੇ ਨਹੀਂ ਆ ਦੇ ਦੀ ਉਹਨਾਂ ਨੇ ਆਪਣੇ ਢਿੱਡ ਭਰਨੇ ਉਹਨਾਂ ਨੇ ਆਡੇ ਗਰੀਬਾਂ ਨੂੰ ਕੀ ਦੇਣਾ ਫਟ ਨਹੀਂ ਵੋਟਾਂ ਤੇ ਸਾਡੇ ਤੋਂ امیر ਹੋ ਕੇ ਤੁਹਾਨੂੰ ਵੀ ਵੇਖੋ ਤੋਕਾ ਦੇ ਜਾਂਦੇ ਜੀ ਕੀ ਨਹੀਂ ਆ ਰਿਹਾ ਕਿਹੜਾ ਪਾਣੀ ਦਾ ਕਰਨੇ ਆ ਨਿਗੇ ਨਿਗੇ ਬੱਚੇ ਆ ਪਾਣੀ ਦੀ ਤੇ ਹਰ ਚੀਜ਼ ਨੂੰ ਜ਼ਰੂਰਤ ਆ ਹਰ ਕੰਮ ਲਈ ਠੀਕ ਭਾਂਡੇ ਵੀ ਧੋਵਾਂਗੇ ਪਾਣੀ ਨਾਲ ਸਬਜ਼ੀਆਂ ਬਣਾਉਣੀਆਂ ਬੀਬੀਆਂ ਐ ਨਹੋਂ ਧੋਣੀਆਂ ਕੱਪੜੇ ਹੁਣ ਜਿਨ੍ਹਾਂ ਦੇ ਪਰਿਵਾਰ ਵੱਡਾ ਵਾ ਉਹ ਚਾਰ ਬਾਲਟੀਆਂ ਕੋਈ ਭਰਨ ਦਊਗਾ ਉਹਨਾਂ ਦੀ ਵੀ ਬਿਜਲੀ ਬਲ ਨਹੀਂ ਉਹ ਕਿੰਨਾ ਘਰ ਨੂੰ ਭਰਨ ਦੇਣਗੇ ਉਹ ਵੀ ਅਗਲੇ ਅੱਕ ਜਾਂਦੇ ਪਾਣੀ ਤੇ ਆਪਣੇ ਘਰੋਂ ਹੀ ਲਵਾਂਗੇ ਤੇ ਫੇਰ ਹੀ ਗੁਜਾਰਾ ਹੋਊਗਾ ਨਾ ਇੱਥੇ ਹੈ